ਆਸਤੇ ਆਸਤੇ ਮੈਂ ਉਮਰ ਗੁਜ਼ਾਰੀ, ਝੱਲੇ ਖਾਰ ਹਜ਼ਾਰਾਂ। ਮਾਲੀ ਬਾਗ ਨਾ ਵੇਖਣ ਦਿੰਦਾ, ਆਈਆਂ ਜਦੋਂ ਬਹਾਰਾਂ, ਆਈਆਂ ਜਦੋਂ ਬਹਾਰਾਂ। ਤੂੰ ਕਿਉਂ ਢਾਵੇਂ ਮਸਜਿਦ ਮੇਰੀ, ਮੈਂ ਕਿਉਂ ਢਾਵਾਂ ਮੰਦਰ ਨੂੰ। ਆ ਜਾ ਦੋਵੇਂ ਬਹਿ ਕੇ ਪੜ੍ਹੀਏ ਇੱਕ ਦੂਜੇ ਦੇ ਅੰਦਰ ਨੂੰ, ਇੱਕ ਦੂਜੇ ਦੇ ਅੰਦਰ ਨੂੰ। ਕੀਤਾ ਸਵਾਲ ਮੀਆਂ ਮਜਨੂ ਤੋਂ, ਤੇਰੀ ਲੈਲਾ ਰੰਗ ਦੀ ਕਾਲੀ ਏ। ਦਿੱਤਾ ਜਵਾਬ ਮੀਆਂ ਮਜਨੂ ਨੇ, ਉਹ ਤੇਰੀ ਅੱਖ ਨਾ ਵੇਖਣ ਵਾਲੀ ਏ। ਛੱਡ ਵੇ ਬੁੱਲ੍ਹਿਆ ਦਿਲ ਦੇ ਛੱਡਿਆ, ਹੁਣ ਕੀ ਗੋਰੀ ਤੇ ਕੀ ਕਾਲੀ ਏ, ਹੁਣ ਕੀ ਗੋਰੀ ਤੇ ਕੀ ਕਾਲੀ ਏ। ਵੇਖ ਬੰਦਿਆ ਅਸਮਾਨਾਂ ਦੇ ਉੱਡਦੇ ਪੰਛੀ, ਵੇਖ ਤੇ ਸਹੀ ਕੀ ਕੀ ਕਰਦੇ ਨੇ। ਨਾ ਉਹ ਕਰਦੇ ਰਿਜ਼ਕ ਜ਼ਖੀਰਾ, ਨਾ ਉਹ ਭੁੱਖੇ ਮਰਦੇ ਨੇ। ਕਦੀ ਕਿਸੇ ਨੇ ਪੰਖ ਪਖੇਰੂ ਭੁੱਖੇ ਮਰਦੇ ਵੇਖੇ ਨੇ? ਬੰਦੇ ਹੀ ਕਰਦੇ ਰਿਜ਼ਕ ਜ਼ਖੀਰਾ, ਤੇ ਬੰਦੇ ਹੀ ਭੁੱਖੇ ਮਰਦੇ ਨੇ, ਬੰਦੇ ਹੀ ਭੁੱਖੇ ਮਰਦੇ ਨੇ। ਵਕਤ ਦੀ ਤਕੜੀ ਉੱਤੇ ਅਸਾਂ ਤੋਲੇ ਹਿਜਰ ਜੁਦਾਈਆਂ, ਜਦ ਕੀਤਾ ਹਿਸਾਬ ਅਸਾਂ ਸੱਜਣਾਂ ਨਾਲ, ਬਸ ਨਿਕਲੀਆਂ ਬੇਪਰਵਾਹੀਆਂ, ਬਸ ਨਿਕਲੀਆਂ ਬੇਪਰਵਾਹੀਆਂ। ਰੱਖੇ ਵਰਕੇ ਕੋਰੇ ਹਯਾਤੀ ਦੇ ਉੱਤੇ, ਗਮਾਂ ਫੇਰੀਆਂ ਸਿਆਹੀਆਂ ਨੇ। ਲੰਘੀ ਉਮਰ ਤੇ ਜਾਣਿਆ ਏ ਸੁਖੀ, ਹੱਥ ਆਈਆਂ ਬਸ ਬੇਪਰਵਾਹੀਆਂ ਨੇ, ਹੱਥ ਆਈਆਂ ਬਸ ਬੇਪਰਵਾਹੀਆਂ ਨੇ। ਇਸ਼ਕ ਦੀ ਸੂਲੀ ਉਹੀ ਚੜ੍ਹਿਆ, ਜਿਸ ਨੇ ਆਪਣੀ ਮੈਂ ਨੂੰ ਪੜ੍ਹਿਆ।
ਨਫ਼ਸ ਆਪਣੇ ਨਾਲ ਉਹੀ ਲੜਿਆ। ਓ bulleh ਸ਼ਾਹ ਜਿਹੜਾ ਇਸ਼ਕ ਦੀ ਅੱਗ ਵਿੱਚ ਸੜਿਆ, ਓ ਜਿਹੜਾ ਇਸ਼ਕ ਦੀ ਅੱਗ ਵਿੱਚ ਸੜਿਆ। ਓ ਕਿਵੇਂ ਪੈਰੀਂ ਘੁੰਗਰੂ ਬੰਨ੍ਹੀਏ, ਸਾਨੂੰ ਨੱਚਣ ਦਾ ਨਹੀਂ ਚੱਜ। ਸਾਡਾ ਯਾਰ ਮਨਾ ਦੇ ਮੁਰਸ਼ਦਾ, ਤੂੰ ਰੱਖੇਂ ਸਾਡੀ ਲੱਜ, ਤੂੰ ਰੱਖੇਂ ਸਾਡੀ ਲੱਜ। ਜਾਤ ਪਾਤ ਦੀ ਗੱਲ ਨਾ ਕਰ ਤੂੰ, ਜਾਤ ਵੀ ਮਿੱਟੀ ਤੂੰ ਵੀ ਮਿੱਟੀ। ਜਾਤ ਸਿਰਫ ਖੁਦਾ ਦੀ ਉੱਚੀ, ਬਾਕੀ ਸਭ ਕੁਝ ਮਿੱਟੀ ਮਿੱਟੀ, ਓ ਬਾਕੀ ਸਭ ਕੁਝ ਮਿੱਟੀ ਮਿੱਟੀ। ਜਿਸ ਨੂੰ ਲੱਗੇ ਚੋਟ ਇਸ਼ਕ ਦੀ, ਉਸ ਦਾ ਹਾਲ ਤੇ ਜਾਣੇ ਰੱਬ। ਪੜ੍ਹ ਨਮਾਜ਼ ਤੂੰ ਇਸ਼ਕੇ ਵਾਲੀ, ਬਾਕੀ ਕੂੜ ਕਹਾਣੀ ਸਭ, ਓ ਬਾਕੀ ਕੂੜ ਕਹਾਣੀ ਸਭ। ਇਸ਼ਕ ਨਾ ਹੋਵੇ ਜਿਵੇਂ ਤਮਾਸ਼ਾ, ਇਸ਼ਕ ਵਿੱਚ ਰੁਲੀਆਂ ਨੇ ਕਈ ਜਾਤਾਂ। ਕਾਜੀ ਕਾਸਿਦ ਕੰਮ ਨਹੀਂ ਆਏ, ਰੂਹ ਪਹੁੰਚਾਈਆਂ ਦਿਲਾਂ ਦੀਆਂ ਬਾਤਾਂ, ਰੂਹ ਪਹੁੰਚਾਈਆਂ ਦਿਲਾਂ ਦੀਆਂ ਬਾਤਾਂ। ਇੱਥੇ ਲੱਖਾਂ ਰਾਂਝੇ ਫਿਰਦੇ ਨੇ, ਮੈਂ ਮਿਰਜ਼ਾ ਬਣ ਕੇ ਕੀ ਕਰਦਾ। ਉਹ ਜਾਂਦੀ ਵਾਰੀ ਪਲਟਿਆ ਨਹੀਂ, ਮੈਂ ਹੱਥ ਹਿਲਾ ਕੇ ਕੀ ਕਰਦਾ, ਮੈਂ ਹੱਥ ਹਿਲਾ ਕੇ ਕੀ ਕਰਦਾ। ਜਾਤਾਂ ਦਾ ਤੂੰ ਮਾਣ ਕਰੀਂ ਨਾ, ਕੱਢ ਦੇ ਸਭ ਭੁਲੇਖੇ। ਓ ਬੁੱਲ੍ਹੇ ਸ਼ਾਹ ਵਰਗੇ ਮੈਂ ਕੰਜਰਾਂ ਦੇ ਘਰ ਸੌਦਾ ਢੋਂਦੇ ਵੇਖੇ, ਓ ਸੌਦਾ ਢੋਂਦੇ ਵੇਖੇ। ਜੇਕਰ ਤੁਹਾਨੂੰ ਸਾਡਾ ਇਹ ਵੀਡੀਓ ਚੰਗਾ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।